ਕਿ ਜਿਹੜੇ ਇਮੀਗ੍ਰੈਂਟਸ ਆਏ ਆ, ਇਹ ਸਾਰੀਆਂ ਨੌਕਰੀਆਂ ਲੈ ਗਏ ਤੇ ਅਸੀਂ ਜਿਹੜੇ ਗੋਰੇ ਇੱਥੇ ਰਹਿਣ ਵਾਲੇ ਆ, ਸਾਡੇ ਲਈ ਨੌਕਰੀਆਂ। ਹੁਣ ਬਾਅਦ ਦੇ ਵਿੱਚ ਮਾਹਰਾਂ ਨੇ ਪਤਾ ਇਹ ਕੀਤਾ ਵੀ ਇਹ ਜਿਹੜੀ ਵੀਡੀਓ ਬਣਾਈ ਗਈ ਹੈ, ਇਹ ਬੰਦਾ ਹੀ ਹੈ ਨਹੀਂ ਜੋਸ਼ ਨਾਲ। ਕਿਉਂਕਿ ਵੀਡੀਓ ਲਗਭਗ ਜਿਹੜੀ ਰੀਅਲਿਸਟਿਕ ਲੱਗਦੀ ਆ, ਦੇਖਣ ਨੂੰ ਇਦਾਂ ਲੱਗਦੀ ਜਿੱਦਾਂ ਅਸਲੀ ਹੁੰਦੀ ਹੈ। Tiktok ਦੇ ਉੱਤੇ ਵੀਡੀਓ ਪਾਈ ਜਾ ਸਕਦੀ, ਪਰ ਉਹਦੇ ਨਾਲ ਤੁਹਾਨੂੰ ਲਿਖਣਾ ਪਊਗਾ ਵੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਨਰੇਟ। ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਇਹ ਕਰਨਾ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ ਕਿਹੜੀ ਚੀਜ਼ ਅਸਲੀ ਹੈ, ਕਿਹੜੀ ਚੀਜ਼ ਨਕਲੀ ਹੈ। ਤੇ ਬਹੁਤ ਵਾਇਰਲ ਹੋਈ ਆ ਵੀਡੀਓ Tiktok ਦੇ ਉੱਤੇ, ਜਿਹਦੇ ਵਿੱਚ ਇੱਕ ਵਿਅਕਤੀ ਆ ਜਿਹੜਾ ਆਪਣਾ ਨਾਂ ਜੋਸ਼ ਦੱਸਦਾ। ਜੋਸ਼ ਇਹ ਕਹਿੰਦਾ ਕਿ ਜਿਹੜੇ ਇਮੀਗ੍ਰੈਂਟਸ ਆਏ ਆ, ਇਹ ਸਾਰੀਆਂ ਨੌਕਰੀਆਂ ਲੈ ਗਏ ਤੇ ਅਸੀਂ ਜਿਹੜੇ ਗੋਰੇ ਇੱਥੇ ਰਹਿਣ ਵਾਲੇ ਆ, ਸਾਡੇ ਲਈ ਨੌਕਰੀਆਂ ਹੈ ਨਹੀਂ। ਸੋ ਉਹ ਜੋਸ਼ ਜਿਹੜਾ ਆ, ਉਹ ਇੱਕ ਵਿਅਕਤੀ ਆ, ਉਹਨੇ ਰੀਲਾਂ ਬਣਾ, ਆਪਣੇ Tiktok ਦੀਆਂ ਵੀਡੀਓ ਜਿਹੜੀਆਂ ਬਣਾ ਬਣਾ ਕੇ ਪਾਈਆਂ। ਹੁਣ ਪਤਾ ਇਹ ਲੱਗਾ ਕਿ ਉਹ ਜਿਹੜਾ ਬੰਦਾ ਇਹ, ਹੁਣ ਕੁਝ ਲੋਕ ਸਹਿਮਤ ਹੋ ਰਹੇ ਕਿ ਹਾਂਜੀ ਜੀ, ਇਹ ਸਹੀ ਗੱਲ ਕਹਿ ਰਿਹਾ, ਜਿਹੜੇ ਇਮੀਗ੍ਰੈਂਟ ਆ ਬਾਹਰੋਂ ਆ ਕੇ ਨੌਕਰੀਆਂ ਲੈ ਗਏ, ਸਾਨੂੰ ਤਾਂ ਟਿਮ ਹਾਰਟਨ ਤੇ ਵੀ ਨੌਕਰੀ ਨਹੀਂ ਮਿਲਦੀ, ਸਾਰੇ ਟਿਮ ਹਾਰਟਨ ਤੇ ਇਮੀਗ੍ਰੈਂਟ ਕੰਮ ਕਰ ਰਹੇ ਆ। ਹੁਣ ਬਾਅਦ ਦੇ ਵਿੱਚ ਮਾਹਰਾਂ ਨੇ ਪਤਾ ਇਹ ਕੀਤਾ ਵੀ ਇਹ ਜਿਹੜੀ ਵੀਡੀਓ ਬਣਾਈ ਗਈ ਹੈ, ਇਹ ਬੰਦਾ ਹੀ ਹੈ ਨਹੀਂ ਜੋਸ਼ ਨਾਂ ਦਾ ਕੋਈ, ਉਹ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਨਰੇਟ ਕੀਤਾ ਗਿਆ ਵਿਅਕਤੀ ਆ। ਜਿੱਦਾਂ ਗੂਗਲ ਵੀਓ AI software ਆ ਜਿਹੜਾ ਰੀਅਲਿਸਟਿਕ ਵੀਡੀਓ ਬਣਾ ਦਿੰਦੇ, ਤੁਸੀਂ ਲਿਖ ਦਿਓ, ਉਹੀ ਉਹੀ ਵੀਡੀਓ ਉਹ ਬਣਾਈ ਜਾਂਦੇ। ਔਰ ਉਹਦੇ ਵਿੱਚ ਬਹੁਤ ਨਸਲੀ ਮੈਸੇਜ ਸੀਗਾ। ਜਿਹੜਾ ਜੋਸ਼ ਆ, ਉਹਨੇ ਖਾਸ ਤੌਰ ਤੇ ਜਿਹੜੇ ਇੰਡੀਅਨ ਇਮੀਗ੍ਰੈਂਟ ਆ, ਉਹਨਾਂ ਨੂੰ ਕਿਹਾ ਕਿ ਇਹ ਨੌਕਰੀਆਂ ਸਾਡੀਆਂ ਲੈ ਰਹੇ ਆ, ਸਪੈਸ਼ਲੀ ਟਿਮ ਹਾਰਟਨ ਦੇ ਉੱਤੇ। ਤੇ ਉਹਨੇ ਫਿਰ ਕੈਨੇਡਾ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਆ, ਉਹਦੇ ਉੱਤੇ ਵੀ ਸਵਾਲ ਚੱਕੇ ਵੀ ਕਿਸ ਹਿਸਾਬ ਦੇ ਨਾਲ ਤੁਸੀਂ ਬੰਦੇ ਇੱਥੇ ਸੱਦ ਰਹੇ। ਹੁਣ ਬਹੁਤ ਸਾਰੇ ਜਿਹੜੇ ਸਰੋਤੇ ਸੀਗੇ, ਉਹਨਾਂ ਨੂੰ ਲੱਗਿਆ ਵੀ ਬੰਦਾ ਜਾਇਜ਼ ਆ, ਵੀ ਟਿਮ ਹਾਰਟਨ ਤੇ ਨੌਕਰੀ ਲੱਭਣ ਜਾਂਦਾ ਹੈ, ਕਿਉਂਕਿ ਇਹ ਇਮੀਗ੍ਰੈਂਟ ਨਹੀਂ ਹੈ, ਗੋਰਾ ਹੈ, ਇਹਨੂੰ ਤੇ ਨੌਕਰੀ ਨਹੀਂ ਮਿਲਦੀ ਟਿਮ ਹਾਰਟਨ ਦੇ ਉੱਤੇ, ਵੀ ਬੜੀ ਮਾੜੀ ਗੱਲ ਆ। ਸੋ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਲੱਗਿਆ ਰੀਅਲ ਬੰਦਾ ਆ, ਇੱਕ ਵਿਅਕਤੀ ਆ ਜਿਹੜਾ ਆਪਣੀਆਂ ਵੀਡੀਓ ਬਣਾ ਰਿਹਾ। ਤੇ ਇੱਕ ਪ੍ਰੋਫੈਸਰ ਵੀ ਉਹਨਾਂ ਦੇ ਵਿੱਚ ਸ਼ਾਮਲ ਆ ਜਿਹੜਾ ਇਹ ਮੰਨਦਾ, ਕਿਉਂਕਿ ਵੀਡੀਓ ਲਗਭਗ ਜਿਹੜੀ ਰੀਅਲਿਸਟਿਕ ਲੱਗਦੀ ਆ, ਦੇਖਣ ਨੂੰ ਇਦਾਂ ਲੱਗਦੀ ਜਿੱਦਾਂ ਅਸਲੀ ਹੁੰਦੀ ਆ। ਜਿਹੜੇ ਕੁਝ ਵਿਊਅਰ ਸੀਗੇ, ਉਹਨਾਂ ਨੇ ਦੇਖ ਲਿਆ ਵੀ ਇਹ ਵੀਡੀਓ ਫੇਕ ਆ। ਜਿਹੜੇ ਕਲੂਜ਼ ਉਹਨਾਂ ਨੂੰ ਮਿਲੇ, ਜਿੱਦਾਂ ਵੀ ਹੱਥ ਦੀਆਂ ਮੂਵਮੈਂਟਸ ਜਿਸ ਥੋੜ੍ਹੀਆਂ ਜਿਹੀਆਂ ਸਟ੍ਰੇਂਜ ਆ, ਜਿਹੜੀ ਬੈਕਗਰਾਉਂਡ ਆ, ਜਿਹੜੀ ਪਿਛੋਕੜ ਦੇ ਵਿੱਚ ਜੋ ਕੁਝ ਦਿਸ ਰਿਹਾ ਉਹ ਨਕਲੀ ਆ, ਸਟਰੀਟ ਸਾਈਨ ਨਹੀਂ ਉੱਥੇ ਲੱਗੇ, ਤੇ ਉਹਨਾਂ ਨੇ ਕਹਿ ਦਿੱਤਾ ਸੀ ਵੀ ਇਹ ਗਲਤ ਆ। ਹੁਣ Tiktok ਨੇ ਉਹ ਜਿਹੜੀਆਂ ਵੀਡੀਓਜ਼ ਆ ਉਹ ਰਿਮੂਵ ਕਰ ਲਈਆਂ ਕਿ ਉਹ ਕਹਿੰਦੇ ਜਿਹੜਾ ਇਹ ਰੂਲ ਨੂੰ ਤੋੜ ਰਹੀਆਂ, ਕਿਉਂਕਿ ਇਹਨੂੰ ਲੇਬਲ ਨਹੀਂ ਕੀਤੀ। ਜੇ ਤੁਸੀਂ ਆਰਟੀਫਿਸ਼ੀਅਲ, ਇਹ ਨਹੀਂ ਵੀ ਕਿ Tiktok ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਬਣੀ ਵੀਡੀਓ ਨਹੀਂ ਪਾਈ ਜਾ ਸਕਦੀ। Tiktok ਦੇ ਉੱਤੇ ਵੀਡੀਓ ਪਾਈ ਜਾ ਸਕਦੀ, ਪਰ ਉਹਦੇ ਨਾਲ ਤੁਹਾਨੂੰ ਲਿਖਣਾ ਪਊਗਾ ਵੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਨਰੇਟ ਕੀਤੀ ਹੈ। ਦੂਜਾ, ਇਹ ਵੀਡੀਓ ਇੱਕ ਨੈਕਸਾ ਨਾਂ ਦੀ ਕੰਪਨੀ ਤੋਂ ਆਈ ਹੈ, ਜਿਹੜੀ AI tool ਬਣਾਉਂਦੀ ਹੈ ਹਾਇਰਿੰਗ ਦੇ ਲਈ ਜਾਂ ਵੀਡੀਓ ਬਣਾਉਂਦੀ ਹੈ ਆਪਣੇ ਮਾਰਕੀਟਿੰਗ ਐਕਸਪੈਰੀਮੈਂਟ ਕਰਨ ਦੇ ਲਈ। ਆਪਣਾ ਲੋਗੋ ਕੁਛ ਸੀਨਸ ਦੇ ਵਿੱਚ ਉਹ ਦਿਖਾ ਵੀ ਦਿੰਦੀ ਹੈ। ਐਕਸਪਰਟ ਕਹਿੰਦੇ ਵੀ ਇਹ ਅਨਐਥੀਕਲ ਆ। ਮਾਰਕੀਟਿੰਗ ਐਕਸਪਰਟ ਇਹ ਕਹਿੰਦੇ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਇਸ ਤਰ੍ਹਾਂ ਦੇ ਨਸਲੀ ਜਾਂ ਗੁੰਮਰਾਹਕੁੰਨ ਮੈਸੇਜ ਦੇਣਾ ਬਹੁਤ ਹੀ ਗਲਤ ਆ, ਇਹ ਬਹੁਤ ਹੀ ਖਤਰਨਾਕ ਆ, ਕੱਲ੍ਹ ਨੂੰ ਕੁਛ ਵੀ ਹੋ ਸਕਦਾ। ਹੁਣ ਹੌਲੀ ਹੌਲੀ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਇਹ ਬਿਹਤਰ ਹੋ ਰਹੀ ਹੈ। ਆਰਟੀਫਿਸ਼ੀਅਲ ਜਿਹੜੇ ਇੰਟੈਲੀਜੈਂਸ ਦੇ ਟੂਲਸ ਨੇ, ਜਿੱਦਾਂ ਵੀਓ ਆ, ਉਹ ਹੁਣ ਬਿਲਕੁਲ ਅਸਲੀ ਵੀਡੀਓ ਬਣਾ ਲੈਂਦੇ ਆ, ਉਹ ਆਲਮੋਸਟ ਰੀਅਲ ਲੱਗਦੀ ਆ ਤੁਹਾਨੂੰ, ਤੇ ਉਹਦਾ ਜਿਹੜਾ ਲਿਪ ਸਿੰਕ ਆ, ਉਹ ਵੀ ਮਤਲਬ ਜੋ ਬੋਲਦੇ ਆ ਉਹ ਵੀ ਬਿਲਕੁਲ ਠੀਕ ਹੁੰਦਾ ਉਹਨਾਂ ਦੀ ਆਵਾਜ਼ ਦੇ ਨਾਲ, ਮਤਲਬ ਕੋਈ ਬੰਦਾ ਦੱਸ ਹੀ ਨਹੀਂ ਸਕਦਾ ਵੀ ਅਸਲੀ ਆ ਜਾਂ ਨਕਲੀ ਆ। ਪਰ ਜੇ ਤੁਸੀਂ ਵੀ ਕੋਈ ਜੋਸ਼ ਨਾਂ ਦੀ ਇਹ ਵੀਡੀਓ ਦੇਖੀ ਹੈ ਵਿਅਕਤੀ ਦੀ, ਤਾਂ ਇਹਨੂੰ ਸਮਝੋ ਵੀ ਇਹ ਨਕਲੀ ਆ। ਹੁਣ ਤੇ ਇਹਨਾਂ ਨੇ ਹਟਾ ਲਈ ਆ। ਸੋ ਜਿਹੜੇ ਰੂਲਸ ਤੇ ਲੇਬਲਸ ਨੇ, ਉਹ ਸਦਾ ਕਲੀਅਰ ਨਹੀਂ ਹੁੰਦੇ। Tiktok ਇਹ ਵੀ ਕਹਿੰਦੇ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਨੂੰ ਕਲੀਅਰਲੀ ਲੇਬਲ ਕਰਨਾ ਚਾਹੀਦਾ, ਪਰ ਬਹੁਤ ਸਾਰੇ ਨਹੀਂ ਕਰਦੇ ਤੇ ਪਲੇਟਫਾਰਮ ਉਹਨਾਂ ਨੂੰ ਫੜ ਵੀ ਨਹੀਂ ਸਕਦਾ, ਜਿਹੜਾ ਕਿ ਇੱਕ ਕਨਫਿਊਜ਼ਿੰਗ ਵੀ ਆ ਤੇ ਨੁਕਸਾਨਦਾਇਕ ਵੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਇਹ ਕਰਨਾ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ ਕਿਹੜੀ ਚੀਜ਼ ਅਸਲੀ ਹੈ, ਕਿਹੜੀ ਚੀਜ਼ ਨਕਲੀ ਹੈ। ਜੋ ਮਰਜ਼ੀ ਇਹਦੇ ਨਾਲ ਕੀਤਾ ਜਾ ਸਕਦਾ ਤੇ ਲਗਭਗ ਹਰ ਵਿਅਕਤੀ ਫੋਨ ਉਹਦੇ ਕੋਲ ਆ ਤੇ ਫੋਨ ਦੇ ਉੱਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਆ, ਤੇ ਕੁਦਰਤੀ ਤੌਰ ਦੇ ਉੱਤੇ ਇਹਦਾ ਅਸਰ ਵੀ ਬਹੁਤ ਪੈ ਸਕਦਾ। ਸੋ ਇਹ ਜੋਸ਼ ਨਾਂ ਦਾ ਵਿਅਕਤੀ ਜਿਹੜਾ ਇਹ ਕਹਿੰਦਾ ਕਿ ਮੈਂ ਗੋਰਾ ਆ, ਇੰਡੀਅਨ ਇੱਥੇ ਆ ਕੇ ਸਾਡੀਆਂ ਨੌਕਰੀਆਂ ਖਾ ਗਏ ਤੇ ਦੇਖੋ ਮੈਨੂੰ ਟਿਮ ਹਾਰਟਨ 'ਚ ਵੀ ਨੌਕਰੀ ਨਹੀਂ ਮਿਲ ਰਹੀ। ਲੱਖਾਂ ਲੋਕ ਉਹਦੇ ਪਿੱਛੇ ਲੱਗ ਗਏ। ਪਤਾ ਬਾਅਦ 'ਚ ਇਹ ਲੱਗਿਆ ਕਿ ਜੋਸ਼ ਨਾਂ ਦਾ ਵਿਅਕਤੀ ਨਹੀਂ ਸਿਰਫ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਵੀਡੀਓ ਬਣਾਈ ਹੈ, ਨਾ ਉਹ ਕਿਤੇ ਨੌਕਰੀ ਮੰਗਣ ਗਿਆ, ਨਾ ਕੋਈ ਗੱਲ ਆ, ਨਾ ਕੋਈ ਹੋਰ ਮਸਲਾ ਆ, ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।